ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਤ ਸਾਬਕਾ ਜੀਓਜੀ ਕੋਰ ਕਮੇਟੀ ਦੀ ਇੱਕ ਵਿਸ਼ੇਸ਼ ਮੀਟਿੰਗ ਜ਼ਿਲ੍ਹਾ ਗੁਰਦਾਸਪੁਰ ਦੇ ਮੁਖੀ ਗੁਰਦਰਸ਼ਨ ਸਿੰਘ ਕਾਲੋ ਬ੍ਰਿਗੇਡੀਅਰ ਦੀ ਪ੍ਰਧਾਨਗੀ ਵਿੱਚ ਹੋਈ ਜਿਸ ਵਿੱਚ ਸਾਬਕਾ ਤਹਿਸੀਲਾਡ ਸਾਬਕਾ ਸੁਪਰਵਾਈਜ਼ਰ ਸਾਬਕਾ ਤਹਿਸੀਲ ਸੁਪਰਵਾਈਜ਼ਰ ਸਮੇਤ ਵੱਡੀ ਗਿਣਤੀ ਵਿੱਚ ਸਾਬਕਾ ਸੈਨਿਕਾਂ ਅਤੇ ਜੀਓਜੀ ਨੇ ਪਾਗ ਲਿਆ ਮੀਟਿੰਗ ਵਿੱਚ ਜੀਓਜੀ ਦੀਆਂ ਗਤੀਵਿਧੀਆਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਕਈ ਅਹਿਮ ਫੈਸਲੇ ਕੀਤੇ ਗਏ ਮੀਟਿੰਗ ਵਿੱਚ ਇੱਕ ਅਹਿਮ ਫੈਸਲਾ ਕੀਤਾ ਗਿਆ ਕਿ ਆਗਾਮੀ ਦਿਨਾਂ ਵਿੱਚ ਇੱਕ ਕੋਰ ਕਮੇਟੀ ਦੀ ਮੀਟਿੰਗ ਕਰਕੇ ਫੈਸਲਾ ਕੀਤਾ ਜਾਵੇਗਾ ਕਿ ਲੋਕ ਸਭਾ ਚੋਣਾਂ ਵਿੱਚ ਕਿਸ ਪਾਰਟੀ ਦੇ ਉਮੀਦਵਾਰ ਦਾ ਸਮਰਥਨ ਕਰਨਾ ਹੈ ਅਤੇ ਇਸ ਸਮਰਥਨ ਜੀਓਜੀ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲ ਕੇ ਪੂਰੀ ਤਰ੍ਹਾਂ ਖੁੱਲਕੇ ਕੀਤਾ ਜਾਵੇਗਾ ਉਦੋਂ ਮੈਂ ਜਦੋਂ ਛੋਟਾ ਸੀ ਮੇਰੇ ਮਾਤ ਦਾਦਾ ਜੀ ਦਾ ਬੜਾ ਪਿਆਰ ਕਰਦਾ ਤੇ ਮੈਂ ਉਹਨਾਂ ਨਾਲ ਜਿਹੜਾ ਕਹਿਦੀ ਹਾਂ ਉਹਨਾਂ ਨੂੰ ਸੀ ਗੁਲਾਸ ਇੱਥੇ ਆ ਕੇ ਰਹੇਗਾ ਕੋਈ ਤੇ ਮੈਂ ਉਹਨਾਂ ਨੂੰ ਪ੍ਰੋਮਿਸ ਕੀਤਾ ਸੀ ਕਿ ਮੈਂ ਇੱਥੇ ਆ ਕੇ ਰਹਾਗਾ ਔਰ ਫਿਰ ਮੈਂ ਪੌਂਚੀ ਚਲੇ ਗਿਆ ਕਿ ਹੁਣ ਮੈਂ ਡਾਕਟਰ ਹੋਇਆ ਤਾਂ ਤੇ ਇੱਕ ਵਸਤੇ ਕਿ ਮੈਂ ਇੱਥੇ ਜੁਆਇਨ ਕਰ ਲਿਆ ਸੀ ਸੀਐਚਐਸ ਦਾ ਰਿਟਾਇਰ ਹੋ ਚੁੱਕਾ ਸੀ ਸੀਐਚਐਸ ਵਿੱਚ ਜੁਆਇਨ ਕਰ ਲਿਆ ਔਰ ਉਹ ਘਰ ਨੂੰ

ਕਿ ਜਿਹੜੀ ਸਾਡੀ ਡਿਮਾਂਡ ਹੈ ਉਹ ਠੀਕ ਤਰੀਕੇ ਨਾਲ ਨਹੀਂ ਮੰਗਦੇ ਜੇ ਠੀਕ ਤਰੀਕੇ ਨਾਲ ਡਿਮਾਂਡ ਬਣੇ ਤੇ ਕੋਈ ਦਵਾਈ ਐਨੀ ਨਹੀਂ ਹੋਣੀ ਚਾਹੀਦੀ ਚਲੋ ਤੇ ਉਹ ਵੀ ਨ 48 ਆਵਰਸ ਉਹ ਸਾਡਾ ਕੰਮ ਆ ਉਹਨੂੰ ਖਰੀਦ ਕੇ ਉਹ ਜਿਹੜਾ ਪੇਸ਼ੈਂਟ ਹੈ ਉਹਨੂੰ ਫੋਨ ਕੀਤਾ ਜਾਇਆ ਕਰ ਔਰ ਉਹ ਆਪ ਆਏ ਜਾਂ ਉਹ ਕਿਸੇ ਨੂੰ ਭੇਜ ਦੇਵੇ ਉਹ ਉਹ ਫੌਜੀ ਹਸਪਤਾਲ 'ਚ ਵੀ ਇਲਾਜ ਕਰਵਾ ਸਕਦੇ ਆ ਕਈ ਬਾਰੇ ਸੋਚਦੇ ਕਿ ਨਹੀਂ ਪ੍ਰਾਈਵੇਟ 'ਚ ਹੀ इलाज ਹੈ ਗਲਤ ਗੱਲ ਅਸੀਂ ਫੌਜੀ ਹਸਪਤਾਲ 'ਚ ਵੀ ਇਲਾਜ ਕਰਵਾ ਸਕਦੇ ਹਾਂ ਅਸੀਂ ਸਿਵਲ ਹਸਪਤਾਲ 'ਚ ਵੀ ਅੱਜ ਮੈਂ ਜਿਹੜੇ ਇੱਥੇ ਹੋਂ ਮੈਂ ਰਿਟਾਇਰਡ ਵੀ ਜਿਹੜੇ ਹਾਂ ਜੀਐਸ ਕਾਲਾ ਹਾਂ ਗੁਰਦਾਸਪੁਰ ਅਸੀਂ ਅੱਜ ਡਿਸਟ੍ਰਿਕਟ ਗੁਰਦਾਸਪੁਰ ਦੇ ਐਕਸ ਸਰਵਿਸਮੈਨ ਔਰ ਐਕਸ ਜੀ.ਆਰ.ਜ਼ ਦੇ ਮੀਟਿੰਗ ਕੀਤੀ ਹੈ ਤਾਂ ਕਿ ਸਾਨੂੰ ਜਿਹੜੀਆਂ ਦਰਪੇਸ਼ ਮੁਸ਼ਕਲਾਂ ਨੇ ਉਹਨਾਂ ਦੇ ਬਾਰੇ ਵਿੱਚ ਵਿਚਾਰ ਕਰ ਸਕੀਏ ਅਸੀਂ ਫੈਸਲਾ ਲਿਆ ਹੈ ਕਿ ਅਸੀਂ ਇੱਕ ਆਪਣੀ ਐਸੋਸੀਏਸ਼ਨ ਜਾਂ ਯੂਨੀਅਨ ਬਣਾਵਾਂਗੇ ਤਾਂ ਕਿ ਅਸੀਂ ਸੰਯੁਕਤ ਤਰੀਕੇ ਨਾਲ ਇਕੱਠੇ ਹੋ ਕੇ ਆਪਣੀਆਂ ਜੋ ਮੁਸ਼ਕਲਾਂ ਨੇ ਉਹਨਾਂ ਦਾ ਸਮਝਾਨ ਕਰ ਸਕੀਏ ਦੇਸ਼ਾ ਅੱਜ ਦੀ ਮੀਟਿੰਗ ਦਾ ਉਦੇਸ਼ ਹੈ ਕਿ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਸ ਨੇ 1 ਜੂਨ ਨੂੰ ਜਿਹੜੀਆਂ ਵੋਟਾਂ ਪਾਉਣੀਆਂ ਨੇ ਉਹਦੇ ਵਿੱਚ ਸਾਨੂੰ ਕਿਸ ਪਾਰਟੀ ਦੀ ਮਦਦ ਕਰਨੀ ਚਾਹੀਦੀ ਹੈ ਉਹਦੇ ਵਿੱਚ ਅਸੀਂ ਬੜੇ ਡਿਟੇਲ ਦੇ ਵਿੱਚ ਵਿਚਾਰ ਕੀਤਾ ਹੈ ਕਿ ਕਿਹੜੀਆਂ ਪਾਰਟੀਆਂ ਨੇ ਐਕ ਸਰਵਿਸਮੈਨ ਦੀਆਂ ਮੁਸ਼ਕਲਾਂ ਵਾਸਤੇ ਕੀ ਕੋਸ਼ਿਸ਼ ਕੀਤਾ ਕੀਤਾ ਜਾਂ ਨਹੀਂ ਕੀਤਾ ਜਾਂ ਉਨ੍ਹਾਂ ਦੇ ਮੈਨੀਫੈਸਟੋ ਦੇ ਵਿੱਚ ਐਕਸ ਸਰਵਿਸਮੈਨ ਦੇ ਪ੍ਰਤੀ ਕੀ ਉਨ੍ਹਾਂ ਦਾ ਰਵੱਈਆ ਹੈ ਔਰ ਕਿਸ ਤਰੀਕੇ ਦੇ ਨਾਲ ਜਿਹੜੇ ਸਾਡੇ ਲੋਕਲ ਲੀਡਰ ਨੇ ਉਹ ਐਕਸ ਫੌਜੀਾਂ ਦੇ ਨਾਲ ਪੇਸ਼ ਆ ਰਹੇ ਨੇ ਕੋਡਾ ਵਿਚਾਰ ਚੱਲ ਰਿਹਾ ਹੈ ਔਰ ਜੋ ਵੀ ਸਰਬਸੰਮਤੀ ਨਾਲ ਫੈਸਲਾ ਹੁੰਦਾ ਫਸੇ ਕਿੱਥੇ ਹੋ ਕੇ ਉਸ ਪਾਰਟੀ ਦੀ ਮਦਦ ਕਰਾਂਗੇ ਇਹਦੇ ਵਿੱਚ ਮੈਂ ਦੱਸ ਦੇਣਾ ਚਾਹਨਾ કે ਸਾਡੇ જીને ભી એક સર્વિસ મે ને ઓ સિર્ફ એક નોટ નહીં હે અસી سارے ફેમિલી હેડ્સ સાડે ના સાડે પરિવાર ને સાડે બેટે બેટીયા ને સાડે ગ્રાન્ડચિલ્ડ્રન ને ઓર રિશ્તેદાર ને સંબંધી ને ઓર એક સર્વિસ મે જેડા હે ઓ બાય વર્ચી વો અપને લીડરશિપ ક્વોલિટીઝ દે તોરતે ઓ લીડર હે ઓ અપના પરિવાર દા ભી લીડર હે अपने आढ़ गुआ का अपने समाज का भी लीडर है सो अभी जो फैसला करते हैं तो एक बड़े छोटे जे एसटीमेट के हिसाब के नाम जो, जो देखा जाए तो एक सर्विसमैन के पिछे दस तो पंद्रह वोट आ गई so, तो जे मेरे को इस वे इतने तकरीबन डेढ़ सौ एक्स सर्विसमैन इकट्ठा होया तो हर एक एक्स सर्विसमैन भी दस वोटा मिल सकते हो तो यह सा वोट बैंक है बहुत सारे साक्सर्विसमैन आज आ नहीं सके क्योंकि गर्मी है और ने कुछ फसल अच्छे खड़ी है कुछ मंडिया जा रहे हैं तो इस करके पूरे नहीं आ सके लेकिन जरा अल का जो भी फैसला है वो तो असं कन्वे कर देंगे और जिन्हें भी एक्सर्विसमैन ने एकजुट तो होके एक मुट्ठ हो जो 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 तो के जोड़े भी कैंडीडेट को सपोर्ट करना पूरे जोश के सपोर्ट करा ਡਿਪਟੀ ਹੈੱਡ ਜੀਓਸੀ ਗੁਰਦਾਸਪੁਰ ਜਿਹੜੇ ਅੱਜ ਅਸੀਂ ਇਕੱਠੇ ਕੀਤਾ ਹੈ ਮੇਨ ਮੁੱਦਾ ਇਹ ਹੈ ਕਿ ਸਾਡੇ ਜਿੰਨੇ ਵੀ ਰਿਟਾਇਰਡ ਫੌਜੀ ਹਨ ਉਹਨਾਂ ਨੂੰ ਕੋਈ ਵੀ ਮੁਸ਼ਕਲ ਆਵੇ ਚਾਹੇ ਕਿ ਦਫ਼ਤਰ ਦੀ ਆ ਚਾਹੇ ਸਾਡੇ ਕੋਲ ਵੀਰ ਨਾਲ ਜੋ ਹੈ ਉਹਨੂੰ ਕੋ ਪ੍ਰੋਬਲਮ ਹੈ ਉਹਦੀ ਪੀਐਲ ਹੌਂਸੇ ਜਾ ਕੇ ਆ ਜੋ ਕੋ ਮੈਡੀਕਲ ਹੈਗਾ ਤੇ ਉਹਨਾਂ ਦੀ ਮਦਦ ਕਰੀ ਜਿਹੜੇ ਸਾਡੇ ਜਵਾਨ ਲੜਾਈ ਚ ਜਾਂ ਬਾਰਡਰ ਤੇ ਸ਼ਹੀਦ ਹੋ ਜਾਂਦੇ ਆ ਅਸੀਂ ਉਹਨਾਂ ਦੀ ਸੇਵਾ ਵਾਸਤੇ ਵੀ ਜਿੱਥੇ ਵੀ ਕਿਤੇ ਸਾਨੂੰ ਕੋ ਸੱਦਾ ਆਉਂਦਾ ਵੀ ਠੀਕ ਹੈ ਉੱਥੇ ਸਾਡਾ ਜਵਾਲ ਕੋਈ ਅਨਫੋਰਚਨਟ ਛੀਡ ਹੋ ਗਿਆ ਉਹਨਾਂ ਦੇ ਰੱਖੇ ਦਸਵੇਂ ਤੇ ਜਾਵਾਂਗੇ ਜੋ ਸਾਡਾ ਆਪਣੇ ਦੇ ਡਿਸਸਰ ਹੱਕ ਸਾਹਿਬ ਡਿਸਾਈਡ ਕਰਨਗੇ ਉਹ ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ ਬਾਕੀ ਯਾਰਾਂ ਸਲਾਹ ਦੇ ਨਾਲ ਆਪਾਂ ਕੰਟਰੀਬਿਊਟ ਕਰਕੇ ਉਹਦੀ ਮਦਦ ਕਰਨ ਉਸ ਤੋਂ ਇਲਾਵਾ ਕੋਈ ਵੀ ਉਹਨਾਂ ਦੇ ਕਾਗਜ਼ੀ ਕਾਰਵਾਈ ਜਾਂ ਉਹਨਾਂ ਦੇ ਕੋਈ ਬੱਚੇ ਹੈ ਉਹਨਾਂ ਨੂੰ ਲੋਕੀ ਤੋਂ ਹੋਣ ਵਾਸਤੇ ਜਾਂ ਉਹਨਾਂ ਦੇ ਕੋਈ ਵੀ ਸੇਵਾ ਜੋ ਹੈ ਕੋਈ ਅਖੰਡ ਹੈ ਉਹਨਾਂ ਦੇ ਜੋ ਪੈਸ਼ਨ ਲਗਾਉਣ ਵਾਸਤੇ ਸਾਡੀ ਜੀ ਆਰਗੇਨਾਈਜੇਸ਼ਨ ਬਣਾ ਰਹੇ ਆ ਉਹਦੀ ਮਤਲਬ ਹੈ ਸਾਡੇ ਸਾਰੇ ਜੋ ਜੀਓ ਜੀ ਹੈ ਇਕੱਠੇ ਹੋ ਕੇ ਆਪਣੇ ਸਾਰੇ ਅਜੇ ਵੀ ਉਹ ਕੰਮ ਕਰ ਰਹੇ ਨੇ ਸਾਡੇ ਇੱਕ ਕੇਸ ਸੀਗਾ ਜਿਹੜਾ ਬਾਬਾ ਅਨੰਤ ਕਿਸੇ ਆਦਮੀ ਦੇ 8 ਲੱਖ ਰੁਪਈਆ ਉਹਨਾਂ ਨੇ ਮਾਰ ਲਿਆ ਸੀਗਾ ਸਾਡੇ ਉਹ ਗਰੁੱਪ ਪੂਰਾ ਜਿਹੜਾ ਬਰਾਂਖੇ ਸੀ ਤੱਕ ਗਿਆ ਉਹਨਾਂ ਨੇ 8 ਲੱਖ ਰੁਪਈਆ ਵਾਪਸ ਕਰਾਇਆ ਉਹ ਜਿਹੜਾ ਆਦਮੀ ਸੀ ਉਹ ਗਰੂਪ ਦਾ ਸੀਗਾ ਪਰ ਇਸੇ ਤਰ੍ਹਾਂ ਸਾਡਾ ਇਹ ਮੈਗਾ ਵੀ ਇੱਕ ਬਣਾ ਕੇ ਆਜੇਸ਼ਨ ਇਨ ਰਜਿਸਟਰ ਕਰਵਾਵਾਂਗੇ ਕਿ ਰਜਿਸਟਰ ਹੋਏਗੀ ਜਿੱਥੇ ਵੀ ਜਾਵਾਂਗੇ ਆਪਾਂ ਉਹਦੇ ਨਾਲ ਡਾਕ ਦਾ ਭਰਾ ਕਰਵਾਉਂਦੇ ਰੁਪੇਾ ਸੇਵਾ ਕਰਵਾਉਂਦੇ ਕਹੀਂ ਜਿਵੇਂ ਪਿੰਡਾਂ 'ਚ ਸੇਵਾ ਕਰਦੇ ਜਿਓ ਜੀ ਪਿੰਡਾਂ ਵਿੱਚ ਜੇ ਮੈਨੂੰ ਯਾਦ ਆ ਕਿ ਗਰੀਬ ਨੂੰ ਦੋ ਬੋਰੀਆਂ ਕਣਕ ਮਿਲਦੀ ਸੀ ਨੋਦੀਆ ਦੇ ਸਾਹਬ ਨਾਲ ਸਤ ਬੋਰੀਆਂ ਕਣਕ ਮਿਲਣੀ ਚਾਹੀਦੀ ਹੈ ਉਹ ਹੀ ਦਵਾਈਆਂ ਸਾਡੇ ਆਦਮੀ ਗਏ ਨਾ ਪੁੱਛਿਆ ਕਿਸੇ ਨੇ ਵੀ ਤਿੰਨ ਬੋਰੀ ਬਜਿਤੇ ਦੋ ਬੋਰੀਆਂ ਮਿਲੀਆਂ ਹੋਰ ਕਿਤ ਬਾਈਆਂ ਤੁਹਾਨੂੰ ਕਿਰਿਆ ਲਾਲ ਪੱਗਾਂ ਵਾਲਿਆਂ ਨੇ ਤੁਹਾਨੂੰ ਤੋਰੀ ਦਵਾਈ ਅਸੀਂ ਸੇਵਾ ਕਰਦੇ ਸੀ ਕਿ ਅਨਫੋਰਚੂਨੇਟ ਇਹ ਜੋ ਆਪਣੇ ਚੀਬਦੇ ਸਾਹਿਬ ਨੇ ਸਾਨੂੰ ਬਗੈਰ ਸੋਚੇ ਸਮਝ ਕੇ ਕਿਸੇ ਕਹਤੇ ਕਿ ਸਾਡੀ ਜਿਹੜੀ ਆਡੀਸ਼ਨ ਭੰਗ ਕਰ ਦਿੱਤਾ ਇਹ ਤੇ ਜਦੋਂ ਹੋਂਦ ਤੇ ਲੱਛਣ ਆਪੀ ਦੇ ਆ ਗਿਆ ਪਰ ਇਹ ਲੱਛਣ ਦੇ ਬਾਅਦ ਹੋਣੀ ਹੈ 27 ਵਿੱਚ ਜਿਹੜੀ ਅਸੈਂਬਲੀ ਦੀ ਉਰੇ ਪਤਾ ਲੱਗੇ ਇਹਨਾਂ ਨੂੰ ਕਿ ਸਾਡੀ ਜੀਓ ਜੀ ਕੀ ਕੰਮ ਕਰਦੇ ਇਹਨਾਂ ਦੇ ਕੀ ਹੋਟ ਸੌਕ ਡੈਪਿਟੇਟ ਸੈਂਟਰਸ ਔਰ ਜਿਓਡਿਕ ਸੀ ਜੜ ਕੇ ਪਾਸ ਹੋ ਪਰੰਬ੍ਰੇਡ ਸਤਿਨਾਮ ਕਵੀਡੀ ਕੌਰ ਸਾਹਿਬ ਨੇ ਕਰਨਾ ਕੌਰ ਸਾਹਿਬ ਨੇ ਸਾਡਾ ਜੋ ਵੀ ਨੀਤਾ ਹੈਗਾ ਦੱਸਤਾ ਇਸ ਲਈ ਅਸੀਂ ਤਿਆਰ ਕਰਨ ਦੀ ਕਿਉਂ ਸੋਚਿਆ ਗਿਆ ਸੀ ਇਸ ਦੇ ਬਾਰੇ ਮੈਂ 5-6 ਸਾਲ ਡਿਪਟੀ ਡਾਇਰੈਕਟਰ ਰਿਆ ਸੈਨਫਲਰ ਫੀਲਸ ਕਿਪਟਨ ਰਿੰਦਰ ਸਿੰਘ ਸਾਹ ਦੇ ਟਾਈਮ ਤੇ ਸਭੀਆਂ 100% ਵਾਕੈਂਸੀ ਜਿਹੜੀਆਂ ਅਸੀਂ ਨੇ ਸੈਂਟ ਵੈਲਫੇਅਰ ਅਫਸਰਾਂ ਨੇ ਥੱਲੇ ਕੋਆਰਡੀਨੇਟਸ ਖਾ ਹੋ ਗਿਆ ਕੋ ਗਿਆ ਭਰਿਆ ਗਿਆ ਸੀ बहुत सोहना काम चल रहा है बड़े सोहने तरीके जिन्हें भी साफ फौजी बुजुर्ग विदवाव दफ्तर का काम सोने तरीके अच देखा जाए ते जिले पूरे पा तेरह चार ऑफिसर ने जेत सत अठ अठ जिले में दफ्तर के स्टाफ है नजुर्ग बुजुर्ग औरतों विधवाव दफ्तर उत्तर धटे खा के चली जाए ਸੌਤਾਂ ਕੋਈ ਨਾ ਜਿਹੜੀ ਇਹ ਗੱਲ ਕੋ ਦੁਖੀ ਜਨਾ ਮਹਿਸੂਸ ਕੀਤੀ ਇਹਨਾਂ ਦੀ ਕੋਈ ਉੱਤੇ ਸੁਣਵਾਈ ਵੀ ਨਹੀਂ ਹੋ ਰਹੀ ਇਸੇ ਤਰ੍ਹਾਂ ਅਸੀਂ ਜਦੋਂ ਜੀਓ ਦੀ ਇਹ ਚਾਪਨੀ ਇਹ ਡਿਊਟੀਆਂ ਕਰ ਰਹੇ ਸੀ ਉਦੋਂ ਬੜੀਆਂ ਹੀ ਕਮਜ਼ੋਰੀਆਂ ਦੇਖੀਆਂ ਜਿਹਦੇ ਸੌਤਾਂ ਹੋ ਜੀ ਬਾਕੀ ਸਿਵਲਿਅਨਸ ਨੇ ਦੂਜੇ ਲੋਕਾਂ ਨੇ ਕਾਫੀ ਅچھے ਪੀੜਾਆਂ ਨੂੰ ਦੂਰ ਕੀਤਾ ਇਸ ਮੱਥਨ ਰੌਂਦਾ ਸਾਡਾ ਮਤਲਬ ਇਹ ਹੈ ਕਿ ਅੱਜ ਦੇ ਤਰੀਕ ਵਿੱਚ ਅਸੀਂ ਮਹਿਸੂਸ ਕਰਤਾ ਕਿ ਸਾਡੇ ਸੌਤਾਂ ਕੋ ਆਪਣੀ ਜਿਹੜੀਆਂ ਮੁਸ਼ਕਲਾਂ ਨੇ ਜਾਂ ਡੇ ਟੂ ਡੇ ਦੇ ਕੰਮ ਨੇ ਤਪਰਾ ਦੇ ਵਿਚਾਰਿਆਂ ਵਿੱਚ ਕਿਤੇ ਕੋਈ ਇੱਕ ਤਰੀਕਾ ਨ ਹੋਵੇ ਅਸੀਂ ਇੱਕ ਸੰਗਠਨ ਪਿਆਰ ਕਰਕੇ ਇੱਕ 그룹 ਪਿਆਰ ਕਰਕੇ ਸੋਸਾਇਟੀ ਦੇ ਆਧਾਰ ਤੇ ਇੱਕ اعلان ਕਰਾਂਗੇ ਔਰ ਇਸ ਦੇ ਖਾਤੇ ਤੋਂ ਪੋਲਾ ਜਿਹੜਾ ਸੇਵਾ ਬਗੇੜੀ ਸਾਹਿਬ ਇੱਥੇ ਖੁੱਲਿਆ ਜਾਏਗਾ ਕੋਈ ਵੀ ਸਾਡਾ ਸਾਥ ਦਾ ਹੋਵੇ ਜਿਹੜੀ ਕੋਈ ਮੁਸ਼ਕਲ ਹੋਵੇ ਦੀ ਉਹ ਆਪਣਾ ਡਾਕਟਰ ਜੀ ਸਾਡੇ ਕੋਲ ਦਰਸਤ ਕਰਵਾ ਸਕਦਾ ਉਹਦੇ ਨਾਲ ਅਸੀਂ ਉਹਦਾ ਸਾਥ ਦਾ ਆ ਕੇ ਕੋਰ ਵਿਚਾਰੀ ਵਿੱਚ ਉਹਦੇ ਨਾਮ ਤੇ ਜਾਵਾਂਗੇ ਦਸਤ ਕਰਾਵਾਂਗੇ ਤੁਮਲੀ ਜੋ ਜੋ ਸਕੂਲ ਦਾ ਕਰਾਇਆ ਕਰਾਂਗੇ 6 5 10 ਮੈਂਬਰਾਂ ਦੀ ਕਮੇਟੀ ਹੋਣੀ ਹੈ ਜੇ ਜਿਹੜਾ ਵੀ ਕੋਈ ਜ਼ਰੂਰਤ ਬਾਤ ਬੰਦਾ ਆਏਗਾ ਉਹ ਲੈਟਰ ਨਾਲ ਦਫ਼ਤਰ ਵਿੱਚ ਆ ਜਾਏਗਾ ਸਾਡਾ ਜਿਹੜਾ ਮੇਨ ਉਦ ਹੈ ਇਹੀ ਹੈ ਕਿ ਅਸੀਂ ਇੱਕ ਸੈਨਿਕ ਵਲ ਦੇ ਇੱਕ ਕਮੇਟੀ ਤੋਂ ਵੀ ਜਿਹੜੀ ਹੈ ਸਾਡੇ ਸਾਫ ਦਾ ਸੈਨਿਕ ਵਲ ਦੇ ਬਦਵਾਵਾ 80 80 587 ਸਾਫ ਦਾ ਬਹੁਤ ਨੇ ਜਿਹਨਾਂ ਕੋ ਤੁਰੇ ਨਹੀਂ ਜਾਂਦਾ ਉਹਨਾਂ ਦੀ ਮਦਦ ਲਈ ਇਹ ਸਭਾ ਜਿਹੜਾ ਮੈਂ ਉਦਾਰ ਕਰਾ ਇਹ ਸੀਬੀਐਸ ਨਮਨ ਪਿਆਰ ਬਾਕੀ ਤੁਹਾਨੂੰ ਜੀਐਡੀ ਕਿਸ ਤਰ੍ਹਾਂ ਭਾਗ ਕੀਤੀ ਗਈ ਬਾਕੀ ਜੋ ਵੀ ਸਾਡੇ ਕਮੇਟੀ ਸਾਹਿਬ ਨੇ 100 ਤੱਕ ਆਪਣੇ ਕੋਲ ਸਾਹਮਣੇ ਤੱਕ ਪੂਰੇ ਅਸਰ ਕਰ ਸਕਦਾ 三楼。